ਕੈਸੇ ਨਚਤ ਹੈ, ਦੇਖੇ ਦੇਖੇ ਸੁਨੇ ਬੋਲੇ ਦੌਰਿਓ ਫਿਰਤ ਹੈ। ਦੌੜਦਾ ਫਿਰਦਾ ਹੈ, ਭੱਜਦਾ ਫਿਰਦਾ ਹੈ। ਰਵਿਦਾਸ ਕਹਿੰਦੇ ਨੇ ਕਮਾਲ ਦੀ ਗੱਲ, ਮਿੱਟੀ ਦਾ ਪੁਤਲਾ, ਮਿੱਟੀ ਦਾ ਪੁਤਲਾ। ਮਾਟੀ ਕੋ ਪੁੱਤਰੋ ਕੈਸੇ ਨਚਤ ਹੈ, ਦੇਖੇ ਦੇਖੇ ਸੁਨੇ ਬੋਲੇ ਦੌਰਿਓ ਫਿਰਤ ਹੈ। ਖਾਕ ਤੋਂ ਖੁਰਾਕ ਬਣ ਗਈ, ਮਿੱਟੀ ਤੋਂ ਖੁਰਾਕ ਬਣ ਗਈ, ਖੁਰਾਕ ਤੋਂ ਖੂਨ ਬਣ ਗਿਆ, ਖੂਨ ਹੀ ਜੰਮ ਕੇ ਬਿੰਦ ਬਣ ਗਿਆ, ਖੂਨ ਤੇ ਬਿੰਦ ਦੇ ਸੰਜੋਗ ਤੋਂ ਹੈ ਇਹ ਤਨ ਬਣ ਗਿਆ, ਬੱਚਾ ਹੋ ਗਿਆ। ਇਹੀ ਬੱਚਾ ਜਵਾਨ ਹੋ ਗਿਆ, ਇਹੀ ਜਵਾਨ ਫਿਰ ਬੁੱਢਾ ਹੋ ਗਿਆ, ਇਹੀ ਬੁੱਢਾ ਫਿਰ ਮਿੱਟੀ ਦੇ ਚ ਮਿੱਟੀ ਹੋ ਗਿਆ। ਔਰ ਕੀ ਹੈ? ਕਬੀਰ ਧੂਲ ਸਕੇਲ ਕੇ ਪੁੜੀਆ ਬਾਂਧੀ ਦੇਹ, ਦਿਵਸ ਚਾਰ ਕੋ ਪੇਖਣਾ ਅੰਤ ਖੇਹ ਕੀ ਖੇਹ। ਆਖਿਰ ਇੱਕ ਦਿਨ ਇਹ ਤਨ ਜੋ ਮਿੱਟੀ ਹੈ, ਮਿੱਟੀ ਮਿੱਟੀ ਚ ਰਲੇਗੀ। ਮਾਟੀ ਮਾਟੀ ਹੋਈ ਏਕ। ਤਨ ਦਾ ਘਰ ਬਾਬਾ ਫਰੀਦ ਕਹਿੰਦੇ ਨੇ ਕਬਰ ਹੈ, ਤਨ ਦਾ ਘਰ ਸ਼ਮਸ਼ਾਨ ਘਾਟ ਹੈ, ਹੋਰ ਕੁਝ ਵੀ ਨਹੀਂ। ਰੋਜ਼ ਰੋਜ਼ ਮਨੁੱਖ ਦਾ ਤਨ, ਗੁਸਤਾਖੀ ਮਾਫ, ਸ਼ਮਸ਼ਾਨ ਦੇ ਨੇੜੇ ਜਾ ਰਿਹਾ ਹੈ, ਕਬਰ ਦੇ ਨੇੜੇ ਜਾ ਰਿਹਾ ਹੈ। ਬਾਬਾ ਫਰੀਦ ਕਹਿੰਦੇ ਨੇ, ਗੋਰ ਨਿਮਾਣੀ ਸੱਡ ਕਰੇ ਨਿਘਰਿਆਂ ਘਰ ਆਓ। ਮੁਲਤਾਨੀ ਭਾਸ਼ਾ ਦੇ ਚ, ਲਹਿੰਦੀ ਪੰਜਾਬੀ ਦੇ ਚ ਕਬਰ ਨੂੰ ਗੋਰ ਕਹਿੰਦੇ ਨੇ। ਬਾਬਾ ਫਰੀਦ ਕਹਿੰਦੇ ਨੇ ਇਹ ਕਬਰ ਸਾਰਿਆਂ ਨੂੰ ਆਵਾਜ਼ ਪਈ ਮਾਰਦੀ ਹੈ, ਗੋਰ ਨਿਮਾਣੀ ਸੱਡ ਕਰੇ ਨਿਘਰਿਆਂ ਘਰ ਆਓ, ਐ ਨਿਥਾਵਿਆਂ ਤੇਰਾ ਥਾਂ ਤੇ ਕਬਰ ਹੈ। ਸਰ ਪਰ ਮੈਥੇ ਆਵਣਾ ਮਰਨੋਂ ਨਾ ਡਰਿਆਓ, ਐ ਤਨ ਮਰਨ ਤੋਂ ਨਾ ਡਰ, ਇੱਕ ਦਿਨ ਮੌਤ ਨੇ ਤੈਨੂੰ ਮਿੱਟੀ 'ਚ ਮਿੱਟੀ ਕਰ ਦੇਣਾ ਹੈ। ਤੂੰ ਮੇਰੇ ਤੋਂ ਹੀ ਚਲਿਆ ਚਲਿਆ ਸੀ, ਮੇਰੇ ਕੋਲ ਆਵੇਂਗਾ। ਰੋਜ਼ ਰੋਜ਼ ਮਨੁੱਖ ਦਾ ਤਨ ਕਿੱਥੇ ਜਾ ਰਿਹਾ ਹੈ? ਗੁਰਬਾਣੀ ਅਨੁਸਾਰ ਕਬਰ ਦੇ ਨੇੜੇ ਜਾ ਰਿਹਾ ਹੈ, ਚਿਤਾ ਦੇ ਨੇੜੇ ਜਾ ਰਿਹਾ, ਔਰ ਕਿਧਰੇ ਵੀ ਨਹੀਂ ਜਾ ਰਿਹਾ, ਔਰ ਕਿਧਰੇ ਵੀ ਨਹੀਂ, ਇਹ ਤਨ ਹੋਰ ਕਿਧਰੇ ਵੀ ਨਹੀਂ ਜਾ ਰਿਹਾ। ਰੋਜ਼ ਰੋਜ਼ ਇਹ ਤਨ ਸ਼ਮਸ਼ਾਨ ਦੇ ਨੇੜੇ ਜਾ ਰਿਹਾ ਹੈ। ਦੂਸਰਾ ਨੁਕਤਾ ਵੀ ਸੁਣ ਲਓ। ਰੋਜ਼ ਰੋਜ਼ ਮਨੁੱਖ ਛੋਟਾ ਹੋ ਰਿਹਾ ਹੈ। ਚਲੋ ਮੈਂ ਇੰਜ ਬਿਆਨ ਕਰਾਂ, ਇੱਕ ਮਨੁੱਖ ਨੇ ਸੌ ਸਾਲ ਜੀਵਣਾ ਹੋਵੇ ਤੇ ਅੱਜ ਦਾ ਇੱਕ ਦਿਨ ਲੰਘ ਗਿਆ ਤਾਂ ਮਨੁੱਖ ਇੱਕ ਦਿਨ ਛੋਟਾ ਹੋ ਗਿਆ ਕਿ ਵੱਡਾ ਹੋ ਗਿਆ? ਤੁਸੀਂ ਸਾਰੇ ਸਿਆਣੇ ਬੈਠੇ ਹੋ, ਸਾਰੇ ਸੂਝਵਾਨ ਬੈਠੇ ਹੋ। ਅਵਲ ਤੇ ਸੌ ਸਾਲ ਕੋਈ ਕੋਈ ਜੀਵਦਾ, ਮੁਖਤਸਰ ਚਲੋ ਇੰਜ ਕਹਿ ਲਈਏ ਸੌ ਸਾਲ ਜੀਵਣਾ ਹੈ ਤੇ ਅੱਜ ਦਾ ਇੱਕ ਦਿਨ ਲੰਘ ਗਿਆ ਤਾਂ ਅਸੀਂ ਇੱਕ ਦਿਨ ਛੋਟੇ ਹੋ ਗਏ ਕਿ ਵੱਡੇ ਹੋ ਗਏ? ਛੋਟੇ ਹੋ ਗਏ। ਪਰ ਕਿਸੇ ਨੂੰ ਕਹਿ ਕੇ ਤੇ ਦੇਖੋ ਤੂੰ ਇੱਕ ਦਿਨ ਛੋਟਾ ਹੋ ਗਿਆ, ਕਿਉਂਕਿ ਅੱਜ ਦਾ ਇੱਕ ਦਿਨ ਇਹਨੇ ਤੈਨੂੰ ਛੋਟਾ ਕਰ ਦਿੱਤਾ ਹੈ। ਹੋਏ ਤੇ ਛੋਟੇ ਆ, ਇੱਕ ਦਿਨ ਛੋਟੇ ਹੋ ਗਏ, ਘਟ ਗਿਆ। ਛਿਨ ਛਿਨ ਔਧ ਬਿਹਾਤ ਹੈ, ਫੂਟੇ ਘਟ ਜਿਉ ਪਾਣੀ।
ਜਿਵੇਂ ਟੁੱਟੇ ਹੋਏ ਘੜੇ ਦੇ ਚੋਂ ਬੂੰਦ ਬੂੰਦ ਪਾਣੀ ਦੀ ਨਿਕਲ ਰਹੀ ਹੈ, ਛਿਨ ਛਿਨ ਦੇ ਚ ਅਸੀਂ ਛੋਟੇ ਹੋ ਰਹੇ ਹਾਂ। ਇੱਕ ਇੱਕ ਪਲ ਸਾਨੂੰ ਛੋਟਾ ਕਰ ਰਿਹਾ ਹੈ। ਪਰ ਇਹ ਛੋਟਾ ਹੋਣਾ ਚੰਗਾ ਨਹੀਂ ਲੱਗਦਾ। ਅੱਜ ਦਾ ਦਿਨ ਲੰਘ ਗਿਆ ਤਾਂ ਸਾਰੇ ਕਹਿੰਦੇ ਨੇ ਇੱਕ ਦਿਨ ਵੱਡਾ ਹੋ ਗਿਆ। ਬੰਦਾ ਆਪ ਵੀ ਸੋਚਦਾ ਮੈਂ ਇੱਕ ਦਿਨ ਵੱਡਾ ਹੋ ਗਿਆ। ਗੁਰਬਾਣੀ ਕਹਿੰਦੀ ਹੈ ਨਹੀਂ, ਤੂੰ ਇੱਕ ਦਿਨ ਛੋਟਾ ਹੋ ਗਿਆ। ਜਨਨੀ ਜਾਣਤ ਹੈ ਸੁਤ ਬਦਾ ਹੋਤ ਹੈ, ਮੇਰਾ ਪੁੱਤ ਇੱਕ ਦਿਨ ਵੱਡਾ ਹੋ ਗਿਆ। ਕਬੀਰ ਕਹਿੰਦੇ ਨੇ, ਮਾਂ ਇੰਜ ਪਈ ਕਹਿੰਦੀ ਹੈ, ਜਨਨੀ ਜਾਣਤ ਹੈ ਸੁਤ ਬੜਾ ਹੋਤ ਹੈ, ਇਤਨਕ ਨ ਜਾਣੇ ਜੇ ਦਿਨ ਦਿਨ ਔ ਘਟਤ ਹੈ। ਕਬੀਰ ਕਹਿੰਦੇ ਨੇ ਪੁੱਤ ਵੱਡਾ ਨਹੀਂ ਹੋਇਆ, ਇੱਕ ਦਿਨ ਛੋਟਾ ਹੋ ਗਿਆ। ਇੱਕ ਇੱਕ ਦਿਨ ਕਰਕੇ ਮਨੁੱਖ ਘਟਦਾ ਹੈ। ਤਨ ਰੋਜ਼ ਰੋਜ਼ ਸ਼ਮਸ਼ਾਨ ਦੇ ਨੇੜੇ ਜਾ ਰਿਹਾ ਹੈ, ਤਨ ਰੋਜ਼ ਰੋਜ਼ ਕਬਰ ਦੇ ਨੇੜੇ ਜਾ ਰਿਹਾ ਹੈ। ਦੂਸਰਾ।